ਵਾਰਡ ਨੰਬਰ 67 ਦੇ ਸੀਨੀਅਰ ਆਗੂ ਰੋਬਿਨ ਜੋਸ਼ੀ ਵੱਲੋਂ ਹਰਗੋਬਿੰਦਪੁਰਾ ਇਲਾਕੇ ਵਿੱਚ ਮੀਟਿੰਗ ਕਰਵਾਈ ਗਈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਭੁਪਿੰਦਰ ਸਿੰਘ ਰਾਜੂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਪਿਛਲੇ 2 ਸਾਲਾਂ ਵਿੱਚ ਕੀਤੇ ਗਏ ਕੰਮਾਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਅਤੇ ਦੱਸਿਆ ਕਿ ਆਮ ਆਦਮੀ ਪਾਰਟੀ ਨੇ 2 ਸਾਲਾਂ ਵਿੱਚ ਅਜਿਹੇ ਕੰਮ ਕੀਤੇ ਹਨ ਜਿਹੜੀਆਂ 75 ਸਾਲਾਂ ਦੀਆਂ ਸਰਕਾਰਾਂ ਨਹੀਂ ਕਰ ਪਾਈਆਂ। ਇਸ ਮੌਕੇ ਹਰਗੋਬਿੰਦਪੁਰਾ ਇਲਾਕੇ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਮੀਟਿੰਗ ਵਿੱਚ ਪਹੁੰਚੇ।
ਇੱਥੇ ਆਇਆਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਡਾਕਟਰ ਸਾਹਿਬ ਤੁਹਾਡਾ ਪਿਆਰ ਜੇ ਪਬਲਿਕ 1.5 ਘੰਟੇ ਤੋਂ ਤੱਕ।
ਵਾਰਡ ਨੰਬਰ 67 ਵਿੱਚ ਰੋਬਿਨ ਜੋਸ਼ੀ ਵੱਲੋਂ ਕਰਵਾਈ ਮੀਟਿੰਗ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਅਤੇ ਡਾਕਟਰ ਨਿੱਝਰ ਪਹੁੰਚੇ ਅਤੇ ਵਾਰਡ ਨੰਬਰ 67 ਦੇ ਸੀਨੀਅਰ ਆਗੂ ਰੋਬਿਨ ਜੋਸ਼ੀ ਦੇ ਵੱਲੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਅਤੇ ਡਾਕਟਰ ਨਿੱਝਰ ਨੂੰ ਜੀ ਆਇਆਂ ਆਖਿਆ ਗਿਆ। ਰੋਬਿਨ ਜੋਸ਼ੀ ਦੁਆਰਾ ਕਰਵਾਈ ਗਈ ਮੀਟਿੰਗ ਦੇ ਵਿੱਚ ਲੋਕਾਂ ਦਾ ਭਰਪੂਰ ਸਾਥ ਆਮ ਆਦਮੀ ਪਾਰਟੀ ਨੂੰ ਮਿਲਿਆ ਅਤੇ ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਨਜ਼ਰ ਆਏ।
ਪਹਿਲੀ ਗੱਲ ਤੇ ਮੈਂ ਸ਼ਰਮਿੰਦਾ ਕਿ ਮੈਂ ਤੁਹਾਨੂੰ ਬਹੁਤ ਲੇਟ ਆਇਆ। ਇਸ ਇਲਾਕੇ 'ਚ ਏਡੀ ਵੱਡੀ ਮੀਟਿੰਗ ਮੈਨੂੰ ਕਦੇ ਨਹੀਂ ਮਿਲੀ।
ਇਸ ਮੌਕੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਡਾਕਟਰ ਨਿੱਝਰ ਨੇ ਕਿਹਾ ਕਿ ਲੋਕ ਸਭਾ ਅੰਮ੍ਰਿਤਸਰ ਸੀਟ ਦੇ ਉਮੀਦਵਾਰ ਕੁਲਦੀਪ ਸਿੰਘ ਧਾਰੀਵਾਲ ਨੇ ਪਿਛਲੇ 2 ਸਾਲਾਂ ਵਿੱਚ ਲੋਕਾਂ ਦੇ ਹਿੱਤਾਂ ਲਈ ਅਜਿਹੇ ਵਿਕਾਸ ਕਾਰਜ ਕੀਤੇ ਹਨ ਜੋ ਪਿਛਲੀਆਂ ਸਰਕਾਰਾਂ ਕਰ ਹੀ ਨਾ ਸਕੀਆਂ ਅਤੇ ਪਿਛਲੀਆਂ ਸਰਕਾਰਾਂ ਨੇ ਲੋਕਾਂ ਨੂੰ ਲਾਰੇ ਹੀ ਲਾਏ। ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਨੇ ਪਿਛਲੇ 2 ਸਾਲਾਂ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਵਿਕਾਸ ਕਾਰਜਾਂ ਦੇ ਬਾਰੇ ਲੋਕਾਂ ਨੂੰ ਦੱਸਿਆ। ਇਸ ਮੌਕੇ ਹਰਗੋਬਿੰਦਪੁਰਾ ਇਲਾਕੇ ਦੇ ਪਿੱਦੂ ਭਾਜੀ ਦੇ ਵੱਲੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਨੂੰ ਸਨਮਾਨਿਤ ਕੀਤਾ ਗਿਆ ਅਤੇ ਇਸ ਦੇ ਨਾਲ ਇਲਾਕੇ ਦੇ ਮੋਹਤਬਰ ਵਿਅਕਤੀਆਂ ਦੇ ਵੱਲੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਨੂੰ ਸਨਮਾਨਿਤ ਕੀਤਾ ਗਿਆ ਅਤੇ ਇਸ ਦੇ ਨਾਲ ਹੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਨੇ ਮੈਡਮ ਸੁਨੀਤਾ ਨੂੰ ਵੀ ਸਨਮਾਨਿਤ ਕੀਤਾ। ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਆਪਣੀ ਵਾਰਡ ਦੇ ਵਿੱਚ ਇੱਕ ਵੱਡੀ ਮੀਟਿੰਗ ਜਿਹੜੀ ਹੈ ਕਰਵਾਈ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲੇ ਤੇ ਤੁਹਾਡੇ ਚੈਨਲ ਰਾਹੀਂ ਸਭ ਤੋਂ ਪਹਿਲੇ ਤੁਹਾਡੇ ਚੈਨਲ ਦਾ ਧੰਨਵਾਦ, ਫਿਰ ਸਾਰੇ ਲੋਕਾਂ ਦਾ ਜਿਹੜੇ ਇਸ ਮੀਟਿੰਗ 'ਚ ਆਏ, ਜਿਹੜਾ ਤੁਹਾਡਾ ਚੈਨਲ ਦੇਖ ਰਹੇ ਨੇ, ਸਭ ਦਾ ਧੰਨਵਾਦ। ਮੈਂ ਰੋਬਿਨ ਜੋਸ਼ੀ, ਵਾਰਡ ਨੰਬਰ 67 ਤੋਂ ਆਮ ਆਦਮੀ ਪਾਰਟੀ ਦਾ ਸੇਵਾਦਾਰ, ਇੱਕ ਛੋਟਾ ਜਿਹਾ ਵਲੰਟੀਅਰ। ਅੱਜ ਫੇਰ ਇੱਕ ਵਾਰ ਤੋਂ ਧਾਲੀਵਾਲ ਸਾਹਿਬ ਆਏ ਆ ਵਾਰਡ ਦੇ ਵਿੱਚ। ਇਹ ਧਾਲੀਵਾਲ ਸਾਹਿਬ ਦਾ ਤੀਜਾ ਰੋਸਟਰ ਹੀ ਸਾਊਥ ਹਲਕੇ 'ਚ ਤੇ ਸਾਡੀ ਪੰਜਵੀਂ ਮੀਟਿੰਗ ਸੀ ਵਾਰਡ ਦੀ, ਸਾਊਥ ਹਲਕੇ ਦੀ ਤੇ ਮੇਰੀ ਵਾਰਡ ਦੀ ਖਾਸ ਕਰ ਪੰਜਵੀਂ ਮੀਟਿੰਗ ਸੀ, ਜੋ ਮੁਹੱਲਾ ਹਰਗੋਬਿੰਦਪੁਰਾ ਵਿੱਚ ਕਰਵਾਈ ਆ ਮੈਂ। ਬਹੁਤ ਵਧੀਆ ਮੀਟਿੰਗ ਕਰਵਾਈ ਹੈ। ਪਿੱਦੂ ਭਾਈ ਨੇ ਸਾਥ ਦਿੱਤਾ ਸਾਡਾ, ਮੇਰੇ ਵੱਡੇ ਵੀਰ ਲਵਲੀ ਕੁੰਦਲ ਜੀ ਨੇ ਸਾਥ ਦਿੱਤਾ, ਸੁਨੀਤਾ ਜੀ ਨੇ, ਨੀਲਮ ਜੀ ਨੇ, ਜੋਲੀ ਭਾਈ ਇੱਥੇ ਬੈਠੇ, ਜੋਨੀ ਵੀਰ ਜੀ ਬੈਠੇ, ਮਨਜੀਤ ਜੀ ਬੈਠੇ ਆ। ਮਤਲਬ ਸਾਰੇ ਜਣੇ ਮਿਲ ਕੇ ਇੰਨੀ ਕੁ ਮਿਹਨਤ ਕਰ ਰਹੇ ਆ ਕਿ ਆਪਾਂ ਇਹ ਵਾਰਡ ਦਾ ਵਾਅਦਾ ਕੀਤਾ ਹੈ ਆਪਣੇ MLA ਸਾਹਿਬ ਨੂੰ, ਕਿਉਂਕਿ ਇਹੀ ਤੇ MLA ਸਾਹਿਬ ਦਾ ਜੋ ਰੁਤਬਾ ਹੈ ਇੱਥੇ, ਜੋ ਤੁਹਾਨੂੰ ਪਤਾ ਇੱਕ ਬਹੁਤ ਹੀ ਇਮਾਨਦਾਰ, ਸ਼ਰੀਫ, ਜੁਝਾਰੂ ਨੇਤਾ ਨੇ ਸਾਡੇ MLA, ਲੋਕਾਂ 'ਚ ਵਿਚਰਦੇ ਨੇ, ਉਹਨਾਂ ਦੀ ਸੁੱਖ ਦੁੱਖ ਦੇ ਭਾਈਵਾਲ ਨੇ ਤੇ ਦੁਨੀਆ ਵੀ ਇਸ ਤਰ੍ਹਾਂ ਹੀ ਉਹਨਾਂ ਨੂੰ ਪਿਆਰ ਕਰਦੀ ਆ। ਫਿਰ ਉਹਨਾਂ ਤੋਂ ਸਿੱਖ ਕੇ ਅਸੀਂ ਵੀ ਲੋਕਾਂ 'ਚ ਵਿਚਰਦੇ ਹਾਂ ਕਿ ਜਦੋਂ ਸਾਡਾ ਆਪਣਾ ਲੀਡਰ ਲੋਕਾਂ 'ਚ ਜਾ ਸਕਦਾ ਤੇ ਅਸੀਂ ਕਿਉਂ ਨਹੀਂ ਘਰ ਘਰ ਜਾਣਾ? ਅਸੀਂ ਵੀ ਘਰ ਘਰ ਜਾਂਦੇ ਹਾਂ ਤੇ ਲੋਕੀ ਸਾਨੂੰ ਵੀ ਉਦਾਂ ਹੀ ਪਿਆਰ ਕਰਦੇ ਆ ਜਿਵੇਂ ਅਸੀਂ ਉਹਨਾਂ ਨੂੰ ਪਿਆਰ ਕਰਦੇ। ਬੇਸਿਕਲੀ ਕੀ ਹੈ ਹੈਗਾ ਕਿ ਚਲੋ ਗਿਵ ਐਂਡ ਟੇਕ ਹੁੰਦਾ ਕਿ ਚਲੋ ਇੱਕ ਲੀਡਰ ਜਦੋਂ ਜਾਂਦਾ ਜਨਤਾ ਦੇ ਵਿੱਚ, ਜਨਤਾ ਵੀ ਉਹਨੂੰ ਪਿਆਰ ਕਰਦੀ ਆ। ਜੇ ਜਨਤਾ 'ਚ ਜਾਏਗਾ ਨਹੀਂ, ਪਿਆਰ ਨਹੀਂ ਕਰੇਗੀ। ਪਹਿਲਾ MP ਵੇਖ ਲਓ ਗੁਰਜੀਤ ਸਿੰਘ ਔਜਲਾ, ਕਦੀ ਆਇਆ ਨਹੀਂ। ਐਤਕੀਂ ਜਨਤਾ ਨੇ ਉਹਨੂੰ ਵਿਖਾ ਦੇਣਾ ਕਿ ਮਤਲਬ ਜੇ ਤੂੰ ਨਹੀਂ ਆਇਆ ਤੇ ਅਸੀਂ ਵੀ ਨਹੀਂ ਤੈਨੂੰ ਸਪੋਰਟ ਕਰਨਾ। ਹੁਣ ਅੱਗੋਂ MLA 2022 'ਚ ਡਾਕਟਰ ਨਿੱਝਰ ਬਣੇ, ਵਾਰਡ ਨੰਬਰ 67 ਦੇ ਵਿੱਚ ਉਹਨਾਂ ਦੀਆਂ ਇੰਨੀਆਂ ਕੁ ਮੀਟਿੰਗਾਂ ਹੋ ਗਈਆਂ ਡਾਕਟਰ ਸਾਹਿਬ ਦੀਆਂ ਕਿ ਡਾਕਟਰ ਸਾਹਿਬ ਨੇ ਜੀ ਤੋੜ ਮਿਹਨਤ ਕਰਤੀ ਹੈ ਪੂਰੇ ਸਾਊਥ ਹਲਕੇ 'ਚ ਤੇ ਸਭ ਤੋਂ ਜ਼ਿਆਦਾ ਮਿਹਨਤ ਵਾਰਡ ਨੰਬਰ 67 'ਚ ਹੋਈ ਹੈ। ਸਾਡੀ ਵਾਰਡ ਹੈ ਜਿਹੜੀ ਬਾਉਂਡਰੀ ਹੈ ਸੈਂਟਰ ਤੇ ਸਾਊਥ ਦੀ, ਸਾਊਥ ਹਲਕਾ ਸਟਾਰਟ ਇੱਥੋਂ ਹੁੰਦਾ, 1 ਨੰਬਰ ਬੂਥ ਸਟਾਰਟ ਇੱਥੋਂ ਹੁੰਦਾ ਤੇ ਸਭ ਤੋਂ ਜ਼ਿਆਦਾ ਪਿਆਰ ਵੀ ਇਸ ਵਾਰਡ ਨੂੰ ਦਿੱਤਾ ਤੇ ਅਸੀਂ ਡਾਕਟਰ ਸਾਹਿਬ ਨੂੰ, ਧਾਲੀਵਾਲ ਜੀ ਨੂੰ ਸ਼ੋਰ ਕੀਤਾ ਕਿ ਇਹ ਵਾਰਡ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਤੋਂ ਜਿੱਤ ਕੇ ਦੇਵਾਂਗੇ।
ਵਾਰਡ ਵਾਸੀਆਂ ਦੇ ਕੁਝ ਮੰਗਾਂ ਵੀ ਜਿਹੜੀਆਂ ਡਾਕਟਰ ਸਾਹਿਬ ਅੱਗੇ ਰੱਖੀਆਂ, ਧਾਰੀਵਾਲ ਸਾਹਿਬ ਅੱਗੇ ਰੱਖੀਆਂ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਪਬਲਿਕ ਦੀ ਡਿਮਾਂਡ ਕਦੀ ਨਹੀਂ ਖਤਮ ਹੋਣੀਆਂ। ਲੀਡਰ ਦਾ ਕੰਮ ਹੈ ਉਹਨੂੰ ਪੂਰਾ ਕਰਨਾ ਤੇ ਉਹ ਡਿਮਾਂਡ ਕੀਤੀਆਂ, ਅਸੀਂ ਪੂਰਾ ਕਰਾਂਗੇ ਜਲਦ ਤੋਂ ਜਲਦ, ਉਹਨਾਂ ਨੂੰ ਸੈਟੀਸਫਾਈਡ ਕਰਾਂਗੇ ਤੇ ਸਾਡੇ ਨਾਲ ਤੁਰਨਗੇ। ਜਦੋਂ ਉਹ ਸੈਟੀਸਫਾਈਡ ਹੋ ਜਾਣਗੇ ਤੇ ਵੋਟ ਤੇ ਉਹਨਾਂ ਨੇ ਆਮ ਪਾਰਟੀ ਨੂੰ ਪਾਣੀ ਹੈ।
ਨਹੀਂ, ਧਾਰੀਵਾਲ ਸਾਹਿਬ ਨੇ ਕੁਝ ਵਾਅਦਾ ਵੀ ਕੀਤਾ, ਜਿਹੜੀਆਂ ਉਹ ਮੰਗਾਂ ਪੂਰੀਆਂ ਹੋਣਗੀਆਂ?
ਵਾਅਦਾ ਸਾਰੀਆਂ ਜੋ ਮੰਗ ਕੀਤੀ ਹੈ, ਸਭ ਪੂਰੇ ਕੀਤੇ ਹੀ ਆ ਵਾਅਦੇ ਜੀ। ਅੱਗੇ ਤੁਹਾਨੂੰ ਪਤਾ ਸਰਕਾਰ ਨੇ ਵਾਅਦੇ ਪੂਰੇ ਕੀਤੇ ਆ, ਉਹਨਾਂ ਨੇ ਸਕੂਲ ਬਣਾਏ ਵਧੀਆ, ਬੱਤੀ ਫ੍ਰੀ ਦੇਤੀ, ਫਿਰ ਮੁਹੱਲਾ ਕਲੀਨਿਕ ਖੋਲ੍ਹਤੇ। ਇੱਕ ਜਿਹੜਾ ਥਰਮਲ ਪਲਾਂਟ ਸੀ ਪਿਛਲੀਆਂ ਸਰਕਾਰਾਂ ਨੇ ਵੇਚਤਾ ਸੀ, ਉਹ ਗੋਇੰਦਵਾਲ ਵਾਲਾ, ਉਹ ਵਾਪਸ ਲਿਆ ਕੇ ਬਿਜਲੀ ਜਿਹੜੀ ਇੱਕ ਅੱਧਾ ਰੁਪਈਆ ਹੋਰ ਯੂਨਿਟ ਸਾਨੂੰ ਸਸਤਾ ਮਿਲ ਜੇ। ਕਿਹਦੇ ਵਾਸਤੇ ਹੋ ਰਿਹਾ? ਭਗਵੰਤ ਮਾਨ ਜੀ ਦੇ ਨਾਮ ਤੇ ਤੇ ਕੋਈ ਰਜਿਸਟਰੀ ਨਹੀਂ ਹੋਈ ਥਰਮਲ ਪਲਾਂਟ ਦੀ, ਪੰਜਾਬ ਸਰਕਾਰ ਦੇ ਨਾਮ ਹੋਈ ਹੈ। ਤੇ ਪੰਜਾਬ ਵਾਸਤੇ ਪੰਜਾਬ ਦਾ ਜਿਹੜਾ ਫਿਊਚਰ ਹੈ, ਵੇਖਦੇ ਪਏ ਆ ਕਿ ਪੰਜਾਬ ਨੂੰ ਹੀ ਅੱਗੇ ਲੈ ਕੇ ਜਾਣਾ। ਤੇ ਕਿਹੜੀ ਸਰਕਾਰ ਹੈ ਦੱਸੋ ਪਿਛਲੇ 70 ਸਾਲ ਜਿਹੜਾ ਪੰਜਾਬ ਕਰਕੇ ਕਈ ਇਹਨਾਂ ਨੇ ਇੰਨਾ ਕੰਮ ਕੀਤਾ? ਲੋਕਾਂ ਨੇ ਪੰਜਾਬ ਨੂੰ ਵੇਚਿਆ। ਪਹਿਲੀ ਚੀਜ਼, ਪਹਿਲੀ ਵਾਰੀ ਸਰਕਾਰ ਆਈ ਹੈ ਕਿ ਜਿਨ੍ਹਾਂ ਨੇ ਪੰਜਾਬ ਦੀਆਂ ਚੀਜ਼ਾਂ ਵਾਪਸ ਲੈਣੀਆਂ ਸ਼ੁਰੂ ਕੀਤੀਆਂ।
ਸਭ ਤੋਂ ਪਹਿਲੇ ਤੇ ਆਪਣਾ ਤੁਹਾਡਾ ਨਾਮ ਤੇ ਕਿਹੜਾ ਏਰੀਆ ਆ ਤੇ ਅੱਜ ਜਿਹੜੀ ਮੀਟਿੰਗ ਹੋਈ ਹੈ ਉਹ ਕਾਹਦੇ ਸੰਬੰਧ 'ਚ ਹੋਈ ਹੈ?
ਮੇਰਾ ਨਾਮ ਓਮਕਾਰ ਚੰਦ ਜੀ ਹੈ, ਉਰਫ ਮੈਨੂੰ ਪਿੱਦੂ ਜੀ ਕਹਿੰਦੇ ਨੇ। ਮੈਂ ਵਾਰਡ ਨੰਬਰ 67 ਦੇ ਵਿੱਚ ਹੈਗਾ ਵਾਂ। ਇੱਥੇ ਮੇਰੇ ਨਾਲ ਲੋਕਾਂ ਦਾ ਬਹੁਤ ਸਾਡਾ ਪ੍ਰੇਮ ਪਿਆਰ ਬਣਿਆ। ਜਾਗਰਣ ਸਾਡੀ ਟੀਮ ਹੈਗੀ, ਸਾਡਾ ਬਹੁਤ ਇੱਕ ਦੂਜੇ ਨਾਲ ਪ੍ਰੇਮ ਪਿਆਰ ਮੁਹੱਲੇ 'ਚ ਬਣਿਆ ਹੈ। ਇੱਕ ਜਦੋਂ ਤੁਰਦੇ ਹਾਂ, ਫਿਰ ਅਸੀਂ ਇੱਕ ਤਰਫ ਹੀ ਤੁਰਦੇ ਹਾਂ। ਐਤਕੀ ਸਾਡਾ ਮਨ ਬਣਿਆ ਹੈ ਕਿ ਅਸੀਂ ਇਸ ਵੇਲੇ ਧਾਲੀਵਾਲ ਸਾਹਿਬ ਜੀ ਨੂੰ ਜਿਤਾ ਕੇ ਤੇ ਸੰਸਦ 'ਚ ਭੇਜਣਾ ਹੈ। ਇਸ ਕਰਕੇ ਨਿੱਝਰ ਸਾਹਿਬ ਦੇ ਕਰਕੇ ਹੀ ਬਹੁਤ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਆਮ ਪਾਰਟੀ ਜੁਆਇਨ ਕੀਤੀ।
2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕਿਸ ਤਰ੍ਹਾਂ ਦੇ ਲੱਗੇ ਤੁਹਾਨੂੰ ਕੰਮ?
ਬਹੁਤ ਸੋਹਣੇ ਆ, ਕੋਈ ਮਾੜਾ ਕੰਮ ਨਹੀਂ ਕਰਦੇ, ਨਾ ਕਿਸੇ ਨਾਲ ਕੋਈ ਧੱਕਾ ਕਰਦੇ, ਨਾ ਕਿਸੇ ਦੇ ਕੋਈ ਝੂਠੇ ਪਰਚੇ, ਕੋਈ ਗਲਤ ਕੰਮ ਇਹ ਸਰਕਾਰ ਨਹੀਂ ਕਰਦੀ। ਇਸ ਕਰਕੇ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਆਮ ਪਾਰਟੀ ਜੁਆਇਨ ਕੀਤੀ ਹੈ। ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਹਾਂ ਕਿ ਤੁਸੀਂ ਸਾਰੇ ਮੇਰੇ ਭਰਾ ਜੇ, ਜੋ ਵੀ ਮੇਰੀਆਂ ਭੈਣਾਂ, ਜੋ ਮੇਰੀਆਂ ਮਾਵਾਂ ਇਸ ਮੁਹੱਲੇ 'ਚ ਹੈਗੀਆਂ, ਜੋ ਸਾਡੀ ਇੱਜ਼ਤ ਮਾਣ ਕਰਦੀਆਂ ਤੇ ਅਸੀਂ ਉਹਨਾਂ ਦੀ ਇੱਜ਼ਤ ਮਾਣ ਕਰਦੇ ਹਾਂ। ਉਹਨਾਂ ਨੂੰ ਇੱਕੋ ਹੀ ਬੇਨਤੀ ਕੀਤੀ ਜਾਂਦੀ ਕਿ ਹੱਥ ਜੋੜ ਕੇ ਕਿ ਇਸ ਵੇਲੇ ਆਮ ਪਾਰਟੀ ਨੂੰ ਵੋਟ ਪਾਣੀ ਹੈ ਤੇ ਧਾਲੀਵਾਲ ਸਾਹਿਬ ਜੀ ਨੂੰ ਜਿਤਾਉਣਾ ਹੈ।